ਆਂਟੀ, ਸਮਾਨ ਲੈਣਾ ਸੀ।
ਹਾਂਜੀ।
ਸਮਾਨ ਲੈਣਾ ਸੀ।
ਹਾਏ ਵੀਰ।
ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਪੁੱਤ ਅੱਠਾਂ ਸਾਲਾਂ ਬਾਅਦ ਆਪਣੇ ਘਰ ਆਉਂਦਾ ਅਤੇ ਗੇਟ ਤੇ ਆ ਕੇ ਆਪਣੀ ਮਾਂ ਨੂੰ ਆਵਾਜ਼ ਮਾਰਦਾ, ਤਾਂ ਜਦੋਂ ਮਾਂ ਦੇਖਦੀ ਹੈ ਤੇ ਦੇਖੋ ਕਿਵੇਂ ਮਾਂ ਤੋਂ ਆਪਣਾ ਪੁੱਤ ਪਛਾਣਿਆ ਨਹੀਂ ਗਿਆ, ਜਿਸ ਦੀ ਤੁਸੀਂ ਅੱਗੇ ਵੀਡੀਓ ਕਲਿੱਪ ਦੇਖ ਸਕਦੇ ਹੋ। ਵੀਡੀਓ ਪ੍ਰਤੀ ਤੁਹਾਡੀ ਕੀ ਪ੍ਰਤੀਕਿਰਿਆ ਹੈ, ਕਮੈਂਟ ਕਰਕੇ ਜ਼ਰੂਰ ਦੱਸਣਾ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।
ਵਾਲਿਆਂ ਨੂੰ ਵੀਰੋ ਕੋਈ ਐਸਾ ਜਹਾਜ਼ ਬਣਾਵੋ, ਪਲਕਾਂ ਨੂੰ ਚਮ ਦਿਨ ਢਲਦੇ ਨੂੰ ਪਿੰਡ ਹੋਵਾਂ, ਤੜਕੇ ਉੱਠ ਕੈਨੇਡਾ ਨੂੰ ਕੰਮ ਤੇ ਮੈਂ ਆਵਾਂ। ਦਿਨ ਢਲਦੇ ਨੂੰ ਜਿੱਥੇ ਜੰਮੇ ਉਹ ਥਾਂ ਦਾ ਨਾ ਵੇ ਦੂਰੀ ਯਾਰੋ ਹੋਣਾ ਕਿਸੇ ਮਾਂ ਦਾ, ਭੁੱਲਣਾ ਨੀ ਚੇਤਾ ਜਿੱਥੇ ਜੰਮੇ ਉਹ।